ਬੇ/ਅ/ਦਬੀ ਦੀਆਂ ਘਟਨਾਵਾਂ ਲਗਾਤਾਰ ਆਏ ਦਿਨ ਸੁਣਨ ਨੂੰ ਮਿਲਦੀਆਂ ਨੇ, ਜਿਸ ਨੂੰ ਲੈ ਕੇ ਹੁਣ ਪੰਜਾਬ ਸਰਕਾਰ ਦੇ ਵੱਲੋਂ, ਪੰਜਾਬ ਮੁੱਖ ਮੰਤਰੀ ਦੇ ਵੱਲੋਂ ਇੱਕ ਵੱਡਾ ਐਲਾਨ ਕੀਤਾ ਗਿਆ ਹੈ। ਇੱਕ ਨਵਾਂ ਕਾਨੂੰਨ ਬਣਾਉਣ ਦੀ ਗੱਲ ਕੀਤੀ ਗਈ ਹੈ ਕਿ ਹੁਣ ਬੇ/ਅ/ਦਬੀ ਜਿਹੜੀ ਉਹ ਸ਼ਾਇਦ ਨਹੀਂ ਕੀਤੀ ਜਾ ਸਕੇਗੀ, ਬੇ/ਅ/ਦਬੀ ਕਰਨ ਵਾਲਿਆਂ ਨੂੰ ਸਖਤ ਸਜ਼ਾ ਮਿਲੇਗੀ। ਦੱਸ ਦਈਏ ਕਿ ਹਾਲ ਹੀ ਜਲੰਧਰ ਦੇ ਵਿਚਕਾਰ ਥਾਣਾ ਸੱਤ ਦੇ ਅਧੀਨ ਪੈਂਦੇ ਇਲਾਕੇ ਦੇ ਵਿਚਕਾਰ ਬੇ/ਅ/ਦਬੀ ਦਾ ਇੱਕ ਹੋਰ ਮਾਮਲਾ ਦੇਖਣ ਨੂੰ ਮਿਲਿਆ, ਜਿੱਥੇ ਸੰਗਠਨ ਦੇ ਵਿੱਚ ਰੋਸ ਪਾਇਆ ਗਿਆ, ਗੁੱਸਾ ਪਾਇਆ ਗਿਆ ਤੇ ਕਾਰਵਾਈ ਕਰਨ ਦੀ ਮੰਗ ਕੀਤੀ ਗਈ ਹੈ। ਆਏ ਦਿਨ ਅਜਿਹੀਆਂ ਘਟਨਾਵਾਂ ਜਿੱਥੇ ਆਸਥਾ ਨੂੰ ਠੇਸ ਪਹੁੰਚਾਉਂਦੀਆਂ ਨੇ ਤੇ ਉੱਥੇ ਹੀ ਲੋਕਾਂ ਦੇ ਮਨਾਂ ਨੂੰ ਵੀ ਚੀਰ ਕੇ ਰੱਖ ਦਿੰਦੀਆਂ ਨੇ ਤੇ ਲੋਕਾਂ ਦੇ ਵਿੱਚ ਗੁੱਸਾ ਜਿਹੜਾ ਆ ਉਹ ਫੁੱਟ ਕੇ ਬਾਹਰ ਆਉਂਦਾ ਹੈ। ਲੋਕੀ ਧਰਨੇ ਪ੍ਰਦਰਸ਼ਨ ਕਰਦੇ ਨੇ, ਸੜਕਾਂ ਤੇ ਉਤਰ ਆਉਂਦੇ ਨੇ, ਜਿਸ ਤੋਂ ਬਾਅਦ ਪੰਜਾਬ ਮੁੱਖ ਮੰਤਰੀ ਦੇ ਵੱਲੋਂ ਇੱਕ ਵੱਡਾ ਐਲਾਨ ਕੀਤਾ ਗਿਆ। ਨਵਾਂ ਕਾਨੂੰਨ ਲਿਆਂਦਾ ਜਾ ਰਿਹਾ ਹੈ ਤਾਂ ਜੋ ਬੇ/ਅ/ਦਬੀ ਕਰਨ ਵਾਲਿਆਂ ਨੂੰ ਸਖਤ ਸਜ਼ਾ ਮਿਲ ਸਕੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਅੱਜ ਐਲਾਨ ਕੀਤਾ, ਸੂਬਾ ਸਰਕਾਰ ਵੱਲੋਂ ਪਵਿੱਤਰ ਗ੍ਰੰਥਾਂ ਦੀ ਬੇ/ਅ/ਦਬੀ ਸੰਬੰਧੀ ਮਾਮਲਿਆਂ ਦੇ ਲਈ ਸਖਤ ਸਜ਼ਾ ਯਕੀਨੀ ਬਣਾਉਣ ਦੇ ਲਈ ਕਾਨੂੰਨ ਲਿਆਂਦਾ ਜਾਵੇਗਾ। ਆਪਣੀ ਸਰਕਾਰੀ ਰਿਹਾਇਸ਼ ਵਿਖੇ ਅਧਿਕਾਰੀਆਂ ਅਤੇ ਸਰਬ ਧਰਮ ਬੇ/ਅ/ਦਬੀ ਰੋਕੋ ਕਾਨੂੰਨ ਮੋਰਚਾ ਦੇ ਨੁਮਾਇੰਦਿਆਂ ਦੇ ਨਾਲ ਮੀਟਿੰਗ ਦੀ ਪ੍ਰਧਾਨਗੀ ਕਰਦਿਆਂ ਮੁੱਖ ਮੰਤਰੀ ਨੇ ਕਿਹਾ ਕਿ ਪੰਜਾਬ ਮਹਾਨ ਗੁਰੂਆਂ, ਸੰਤਾਂ ਅਤੇ ਪੈਗੰਬਰਾਂ ਦੀ ਪਵਿੱਤਰ ਧਰਤੀ ਹੈ, ਜਿਨ੍ਹਾਂ ਨੇ ਸਮੁੱਚੀ ਦੁਨੀਆ ਨੂੰ ਆਪਸੀ ਪਿਆਰ ਅਤੇ ਸਹਿਣਸ਼ੀਲਤਾ ਦਾ ਰਸਤਾ ਦਿਖਾਇਆ। ਉਹਨਾਂ ਕਿਹਾ ਕਿ ਇਹ ਬਹੁਤ ਮਾਣ ਵਾਲੀ ਗੱਲ ਹੈ ਕਿ ਪੰਜਾਬ ਸਮਾਜਵਾਦ ਅਤੇ ਧਰਮ ਨਿਰਪੱਖਤਾ ਦੇ ਵਿਲੱਖਣ ਸੁਮੇਲ ਦੇ ਨਾਲ ਨਾਲ ਫਿਰਕੂ ਸਦਭਾਵਨਾ, ਸ਼ਾਂਤੀ ਅਤੇ ਭਾਈਚਾਰੇ ਦਾ ਪ੍ਰਤੀਕ ਹੈ। ਭਗਵੰਤ ਸਿੰਘ ਮਾਨ ਨੇ ਦੁਹਰਾਇਆ ਕਿ ਸੂਬਾ ਸਰਕਾਰ ਬੇ/ਅ/ਦਬੀ ਦੀਆਂ ਘਟਨਾਵਾਂ ਦੇ ਦੋਸ਼ੀਆਂ ਲਈ ਮਿਸਾਲੀ ਸਜ਼ਾ ਯਕੀਨੀ ਬਣਾਉਣ ਦੇ ਲਈ ਪੂਰੀ ਤਰ੍ਹਾਂ ਵਚਨਬੱਧ ਹੈ। ਇਸ ਦੇ ਨਾਲ ਹੀ ਉਹਨਾਂ ਇਹ ਵੀ ਕਿਹਾ ਕਿ ਇੱਕ ਠੋਸ ਸੂਬਾਈ ਕਾਨੂੰਨ ਬਣਾਉਣ ਦੇ ਲਈ ਸਰਕਾਰ ਵੱਲੋਂ ਕਾਨੂੰਨੀ ਮਾਹਿਰਾਂ ਦੇ ਨਾਲ ਸਲਾਹ ਮਸ਼ਵਰਾ ਕੀਤਾ ਜਾਵੇਗਾ ਤਾਂ ਜੋ ਅਪਰਾਧੀਆਂ ਨੂੰ ਸਖਤ ਸਜ਼ਾ ਦਿੱਤੀ ਜਾ ਸਕੇ। ਉਹਨਾਂ ਨੇ ਮੌਜੂਦਾ ਕਾਨੂੰਨੀ ਤਰੁੱਟੀਆਂ ਤੇ ਚਿੰਤਾ ਪ੍ਰਗਟਾਈ ਜੋ ਅਜਿਹੇ ਨਾ ਮਾਫੀਯੋਗ ਅਪਰਾਧ ਦੇ ਦੋਸ਼ੀ ਵਿਅਕਤੀ ਨੂੰ ਆਜ਼ਾਦ ਘੁੰਮਣ ਦੀ ਆਗਿਆ ਦਿੰਦੀਆਂ ਨੇ। ਉਹਨਾਂ ਇਸ ਨੂੰ ਪੂਰੀ ਤਰ੍ਹਾਂ ਗੈਰ ਵਾਜਬ ਅਤੇ ਅਸਵੀਕਾਰ ਕਰਨਯੋਗ ਦੱਸਿਆ। ਇਸ ਦੇ ਨਾਲ ਹੀ ਉਹਨਾਂ ਇਹ ਵੀ ਕਿਹਾ ਕਿ ਇਹ ਯਕੀਨੀ ਬਣਾਉਣਾ ਸੂਬਾ ਸਰਕਾਰ ਦਾ ਫਰਜ਼ ਹੈ ਕਿ ਅਜਿਹੇ ਅਪਰਾਧਾਂ ਦੇ ਵਿੱਚ ਸ਼ਾਮਿਲ ਵਿਅਕਤੀਆਂ ਨੂੰ ਉਹਨਾਂ ਦੇ ਕੁਕਰਮਾਂ ਦੇ ਲਈ ਜਵਾਬਦੇਹ ਠਹਿਰਾਇਆ ਜਾਵੇ। ਉਹਨਾਂ ਕਿਹਾ ਕਿ ਸੂਬਾ ਸਰਕਾਰ ਕਾਨੂੰਨ ਦਾ ਖਰੜਾ ਤਿਆਰ ਕਰਨ ਲਈ ਧਾਰਮਿਕ ਸੰਗਠਨਾਂ ਸਮੇਤ ਸਾਰੇ ਭਾਈਵਾਲਾਂ ਦੇ ਨਾਲ ਸਲਾਹ ਮਸ਼ਵਰਾ ਕਰੇਗੀ ਅਤੇ ਉਹਨਾਂ ਦੇ ਵਿਚਾਰਾਂ ਨੂੰ ਕਾਨੂੰਨ ਦੇ ਵਿੱਚ ਸ਼ਾਮਿਲ ਕੀਤਾ ਜਾਵੇਗਾ।
ਮੈਂ ਇਹਦੇ ਬਾਰੇ ਸਾਨੂੰ ਸਵੇਰੇ ਹੀ ਪਤਾ ਲੱਗਾ ਸੀਗਾ ਕਿ ਕਿਸੇ ਘਰ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪ੍ਰਕਾਸ਼ ਨੇ, ਜਿੱਥੇ ਉਹਨਾਂ ਦੇ ਘਰ ਕੱਲ ਬੇਅਦਬੀ ਹੋਈ ਹੈ ਤੇ ਉਸ ਪਰਿਵਾਰ ਨੇ, ਉਹ ਸਾਰਾ ਪਰਿਵਾਰ ਕਿਸੇ ਬਾਹਰ ਗਿਆ ਹੋਇਆ ਸੀਗਾ। ਇਹ ਪਰਿਵਾਰ ਦੀ ਲਾਪਰਵਾਹੀ ਹੈ ਕਿ ਉਹ ਸਾਰੇ ਮਹਾਰਾਜ ਦਾ ਸਰੂਪ ਘਰੇ ਗੈਰਾਂ ਦੇ ਹਵਾਲੇ ਕਰਕੇ ਉਹ ਆਪ ਸਾਰੇ ਕਿਸੇ ਆਪਣੇ ਨਿੱਜੀ ਕੰਮ ਨੂੰ ਉਹ ਗਏ। ਉਹਨਾਂ ਨੇ ਜਦੋਂ ਵਾਪਸ ਆ ਕੇ ਦੇਖਿਆ ਕਿ ਘਰੇ ਬੇਅਦਬੀ ਹੋਈ ਹੈ, ਉਹਨਾਂ ਨੇ ਆਪਣੇ ਨਜ਼ਦੀਕੀ ਕੁਝ ਗੁਰਸਿੱਖਾਂ ਨੂੰ ਇਸ ਬਾਰੇ ਇਨਫੋਰਮ ਕੀਤਾ। ਉਹਨਾਂ ਦੀ ਇਨਫੋਰਮੇਸ਼ਨ ਜਿਹੜੀ ਹੈ ਉਹ ਉਹਨਾਂ ਨੂੰ ਲੇਟ ਮਿਲੀ ਤੇ ਸਾਨੂੰ ਸਵੇਰੇ ਇਸ ਬਾਰੇ ਪਤਾ ਲੱਗਾ। ਜਦੋਂ ਸਾਨੂੰ ਪਤਾ ਲੱਗਾ, ਅਸੀਂ ਉੱਥੇ ਮੌਕੇ 'ਤੇ ਜਾ ਕੇ ਇਸ ਚੀਜ਼ ਦੀ ਆਪ ਜਾਂਚ ਕੀਤੀ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਦੇ ਦਰਸ਼ਨ ਕੀਤੇ ਹੈ, ਜਿਹੜੇ ਉਹਨਾਂ ਦੇ ਵਿੱਚ ਇੱਕ ਅੰਗ ਪਾੜਿਆ ਗਿਆ ਉਹਦੇ ਵੀ ਦਰਸ਼ਨ ਕੀਤੇ। ਪਰਿਵਾਰ ਦੇ ਵਿੱਚ ਜੋ ਜੋ ਰਹਿੰਦੇ ਆ ਲੋਕ, ਉਹਨਾਂ ਨੂੰ ਬਤੌਰ ਉਹਨਾਂ ਦੇ ਨਾਲ ਜਿਹੜੇ ਕਿਰਾਏਦਾਰ ਰਹਿੰਦੇ ਨੇ ਉਹਨਾਂ ਦੇ ਘਰ ਵਿੱਚ ਅੱਠ ਨੌ ਜੀ ਅੱਠ ਨੌ ਜੀ ਜਿਹੜੇ ਨੇ ਉਹ ਵੀ, ਤੇ ਉਹਨਾਂ ਦੇ ਘਰ ਵਿੱਚ ਜਿਹੜੀ ਕੰਮ ਵਾਲੀ ਹੈਗੀ ਹੈ ਉਹ ਵੀ, ਉਹਨਾਂ ਸਾਰਿਆਂ ਨੂੰ ਇਸ ਕੰਪਲੇਂਟ ਦੇ ਵਿੱਚ ਨਾਮਜ਼ਦ ਕੀਤਾ ਗਿਆ।
ਜਾਂਚ ਵਿੱਚ ਇੰਨੀ ਕੁ ਸਾਨੂੰ ਨਿੱਜੀ ਤੌਰ ਤੇ ਜਾਣਕਾਰੀ ਇਕੱਠੀ ਹੋਈ ਹੈ ਕਿ ਉਹਨਾਂ ਦੇ ਘਰ ਵਿੱਚ ਜਿਹੜੀ ਕੰਮ ਵਾਲੀ ਹੈ ਉਹਦੇ ਵੱਲੋਂ ਇਹ ਘਟਨਾ ਹੋ ਸਕਦਾ ਕੀਤੀ ਗਈ ਹੋਵੇ, ਕਿਉਂਕਿ ਉਸ ਦੇ ਉੱਤੇ ਸਾਨੂੰ ਜ਼ਿਆਦਾ ਸ਼ੱਕ ਹੈ, ਕਿਉਂਕਿ ਉਹ ਪੁਲਿਸ ਦੇ ਮੁਤਾਬਕ ਵੀ ਉਹੀ ਦੋਸ਼ੀ ਲੱਗ ਰਹੀ ਹੈ ਤੇ ਉਹਦੇ ਉੱਤੇ ਜਾਂਚ ਵੀ ਕਰ ਰਹੇ ਹਾਂ ਤੇ ਥੋੜ੍ਹੀ ਦੇਰ ਨੂੰ ਪਤਾ ਲੱਗ ਜਾਊਗਾ ਕਿ ਉਹਦੇ ਵੱਲੋਂ ਕੀਤੀ ਗਈ ਹੈ।
ਹੂੰ ਹੂੰ
ਬਟ ਇਹ ਸਾਰੀ ਲਾਪਰਵਾਹੀ ਜਿਹੜੀ ਹੈ ਇਹਦੇ ਲਈ ਅਸੀਂ ਆਪਣੇ ਉਸ ਪਰਿਵਾਰ ਨੂੰ ਵੀ ਦੋਸ਼ੀ ਮੰਨਦੇ ਹਾਂ ਜਿਹਨੇ ਮਹਾਰਾਜ ਦੇ ਪ੍ਰਕਾਸ਼ ਘਰੇ ਕੀਤੇ ਆ ਤੇ ਜ਼ਿੰਮੇਵਾਰੀ ਨਹੀਂ ਨਿਭਾਈ।
ਬਿਲਕੁਲ ਬਿਲਕੁਲ। ਅੱਛਾ, ਮੈਨੂੰ ਇੱਕ ਚੀਜ਼ ਸਮਝਾਉਣ ਦੀ ਕੋਸ਼ਿਸ਼ ਕਰੋ, ਜਿਹੜਾ ਮਹਾਰਾਜ ਦਾ ਪ੍ਰਕਾਸ਼ ਜਿਹੜਾ ਹੋ ਰਿਹਾ ਜਿਸ ਘਰ ਦੇ ਵਿੱਚ ਬਿਆਸੀ ਬਟਾ ਦੋ ਘਰ ਦੇ ਵਿੱਚ, ਉਹਨਾਂ ਨੇ ਪਰਮਿਸ਼ਨ ਲਈ ਐਸਜੀਪੀਸੀ ਕੋਲੋਂ ਵੀ ਅਸੀਂ ਪ੍ਰਕਾਸ਼ ਕਰ ਸਕਦੇ?
ਜਿਹੜੇ ਮਹਾਰਾਜ ਦੇ ਸਰੂਪ ਦੇ ਅਸੀਂ ਦਰਸ਼ਨ ਕੀਤੇ ਨਾ, ਉਹਦੇ ਵਿੱਚ ਮਹਾਰਾਜ ਦੇ ਸਰੂਪ ਦੇ ਨਾ ਅੰਤ ਵਿੱਚ ਉਹਦੀ ਰਜਿਸਟ੍ਰੇਸ਼ਨ ਡਿਟੇਲ ਦਿੱਤੀ ਹੁੰਦੀ ਹੈ, ਉਹ ਤੇ ਸੀਗੀ।
ਹਾਂ ਹਾਂ ਹਾਂ, ਉਹ ਸੀ।
ਤੇ ਇਹਦਾ ਮਤਲਬ ਹੈ ਕਿ ਉਸ ਸਮੇਂ ਜਦੋਂ ਵੀ ਉਹਨਾਂ ਨੇ ਦੋ ਹਜ਼ਾਰ ਇੱਕ ਦੇ ਵਿੱਚ ਮਹਾਰਾਜ ਦੇ ਜਦੋਂ ਪ੍ਰਕਾਸ਼ ਘਰੇ ਕੀਤੇ ਨੇ ਜਾਂ ਮਹਾਰਾਜ ਸਰੂਪ ਜਦੋਂ ਲੈ ਕੇ ਆਏ ਆ, ਉਸ ਵੇਲੇ ਪੂਰੀ ਕਾਰਵਾਈ ਦੇ ਨਾਲ ਹੀ ਆਏ ਨੇ। ਬਟ ਕਾਰਵਾਈ ਵਿੱਚ ਪੂਰੀ ਨਾ ਮਤਲਬ ਦੇਖ ਰੇਖ ਜਾਂ ਜਾਂਚ ਕਰਕੇ ਉਹਨਾਂ ਨੂੰ ਸਰੂਪ ਜਿਹੜਾ ਦਿੱਤਾ ਗਿਆ, ਪਰਿਵਾਰ ਦੇ ਵਿੱਚ ਮਰਿਆਦਾ ਰਹਿ ਸਕਦੀ ਹੈ ਕਿ ਨਹੀਂ, ਜਾਂ ਪੱਚੀ ਸਾਲਾਂ ਵਿੱਚ ਕਿੰਨੇ ਪਰਿਵਾਰ ਵਿੱਚ ਬਦਲਾਵ ਆਏ, ਕਿਸ ਤਰੀਕੇ ਦੀਆਂ ਕਮੀਆਂ ਆਈਆਂ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਸੀਗੀਆਂ ਸਾਡੇ ਸਿੱਖ ਸੰਸਥਾਵਾਂ ਦਾ ਹਿੱਸਾ ਰਹਿਣੀ ਚਾਹੀਦੀਆਂ ਸੀਗੀਆਂ।
ਹੂੰ ਹੂੰ ਬਿਲਕੁਲ ਬਿਲਕੁਲ।
ਬਟ ਕਿਤੇ ਨਾ ਕਿਤੇ ਸਾਡੇ ਵਿੱਚ ਕਮੀਆਂ ਨੇ ਜਿਹੜੀਆਂ ਗੱਲਾਂ ਸਾਡੇ ਸਾਹਮਣੇ ਆ ਗਈਆਂ।
ਅੱਛਾ ਖਾਲਸਾ, ਇੱਕ ਚੀਜ਼ ਹੋਰ ਸਮਝਾਉਣ ਦੀ ਕੋਸ਼ਿਸ਼ ਕਰੋ, ਕੱਲ ਕਿੰਨੇ ਵਜੇ ਉਹ ਪਰਿਵਾਰ ਘਰੋਂ ਗਿਆ ਸੀਗਾ ਆਪਣੇ ਜਿੱਥੇ ਵੀ ਨਿੱਜੀ ਕੰਮ ਨੂੰ ਗਿਆ ਸੀਗਾ?
ਇਹ ਉਹਨਾਂ ਦੇ ਕੋਲੋਂ ਅਸੀਂ ਇੰਨਾ ਡਿਟੇਲ 'ਚ ਨਹੀਂ ਪੁੱਛ ਸਕੇ ਹਾਂ, ਮਗਰ
ਕਿਉਂਕਿ ਜੇ ਤਾਂ ਉਹ ਦੁਪਹਿਰ ਵੇਲੇ ਗਏ ਨੇ, ਇਹਦਾ ਮਤਲਬ ਫਿਰ ਸ਼ਾਮ ਨੂੰ ਰਹਿਰਾਸ ਦੇ ਪਾਠ ਨਹੀਂ ਹੋਏ ਹੋਣਗੇ, ਜ਼ਰੂਰੀ ਹੁੰਦਾ ਇਹੋ ਚੀਜ਼ ਵੀ।
ਮੈਂ ਇੰਨੀ ਡਿਟੇਲ 'ਚ ਨਹੀਂ ਪਤਾ ਕਰ ਸਕਿਆ ਇਸ ਬਾਰੇ। ਤਾਂ ਹਜੇ ਅਸੀਂ ਹੁਣ ਇਸ ਸਵੇਰੇ ਘਟਨਾ ਹੋਈ ਹੈ ਤੇ ਹੁਣ ਅਸੀਂ ਉਦੋਂ ਦੇ ਥਾਣੇ 'ਚ ਜਾਂ ਘਰ 'ਚ।
ਹੂੰ ਕਿਉਂਕਿ ਇਹ ਵੀ ਜਾਂਚ ਦਾ ਵਿਸ਼ਾ ਹੈਗਾ ਕਿ ਕੱਲ ਉਹ ਕਿੰਨੇ ਵਜੇ ਗਏ ਸੀਗੇ, ਕੱਲ ਜਿਹੜੇ ਪਾਠ ਹੋਣੇ ਸੀਗੇ ਸ਼ਾਮ ਦੇ ਉਹ ਹੋਏ, ਅਰਦਾਸ ਹੋਈ ਜਾਂ ਨਹੀਂ ਹੋਈ, ਇਹ ਵੀ ਇੱਕ ਤਰ੍ਹਾਂ ਦੀ ਬੇ/ਅ/ਦਬੀ ਹੈ।
ਜੀ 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 ਦੇਖੋ ਦੇਖੋ ਅਸੀਂ ਫਾਰਕ ਨਹੀਂ ਕਿਸੇ ਨੂੰ ਵੀ ਕਰਦੇ, ਅਸੀਂ ਪਰਿਵਾਰ ਨੂੰ ਵੀ ਬਰਾਬਰ ਦੋਸ਼ੀ ਮੰਨ ਕੇ ਇਸ ਕੰਪਲੇਂਟ 'ਚ ਪਾਇਆ ਹੋਇਆ, ਅਸੀਂ ਕਿਸੇ ਨੂੰ ਵੀ ਵਿੱਚੋਂ ਬਾਹਰ ਨਹੀਂ ਕੱਢਦੇ।
ਹੂੰ ਹੂੰ ਹੂੰ
ਮਗਰ ਇਹ ਜ਼ਰੂਰ ਹੈਗਾ ਕਿ ਢਿੱਲ ਇਹਨਾਂ ਪਰਿਵਾਰ ਦਿਆਂ ਦੀ ਹੈ ਤੇ ਖਾਮਿਆਜ਼ਾ ਸਾਰੀ ਕੌਮ ਨੂੰ ਭੁਗਤਣਾ ਪੈਂਦਾ।
ਹੂੰ
ਤੇ ਇਸ ਇਹ ਸਾਰੀਆਂ ਘਟਨਾਵਾਂ ਨੂੰ ਲੈ ਕੇ ਹੀ ਅਸੀਂ ਇੱਥੇ ਜਿਹੜੇ ਪੱਕੇ ਹੱਲ ਕਰਨ ਲਈ ਇੱਕ ਮੀਟਿੰਗ ਦਾ ਸੱਦਾ ਵੀ ਦੇ ਚੁੱਕੇ ਹਾਂ।
ਬਿਲਕੁਲ ਬਿਲਕੁਲ, ਇਹ ਗੱਲ ਸਹੀ ਹੈ। ਹੂੰ
ਦੋ ਜੁਲਾਈ ਨੂੰ ਦੀਵਾਨ ਸਥਾਨ ਸੈਂਟਰਲ ਟਾਊਨ ਗੁਰਦੁਆਰਾ ਸਾਹਿਬ ਦੁਪਹਿਰੇ ਦੋ ਵਜੇ ਇੱਕ ਮੀਟਿੰਗ ਆਰੰਭ ਕਰਨੀ ਹੈ। ਉਹਦੇ 'ਚ ਕੋਸ਼ਿਸ਼ ਕਰਕੇ ਅਸੀਂ ਇਹਦੇ ਪੱਕੇ ਨਤੀਜੇ ਕਰਨ ਦੀ ਸ਼ਹਿਰ ਦੇ ਤੌਰ ਤੇ ਜ਼ਰੂਰ ਹੱਲ ਕਰਾਂਗੇ।
ਕਿਉਂਕਿ ਅਕਸਰ ਅਕਸਰ ਇਹ ਚੀਜ਼ ਦੇਖੀ ਗਈ ਹੈ, ਜਿੱਥੇ ਵੀ ਇਸ ਤਰ੍ਹਾਂ ਦੀ ਘਟਨਾ ਕੋਈ ਹੁੰਦੀ ਹੈ ਗੁਰੂ ਸਾਹਿਬ ਦੇ ਨਾਲ, ਜਾਂ ਤਾਂ ਉਹਨਾਂ ਨੂੰ ਮੈਂਟਲੀ ਅਪਸੈਟ ਕਹਿ ਕੇ ਛੁਟਕਾਰਾ ਉਹਨਾਂ ਹੋ ਜਾਂਦਾ ਜਾਂ ਕਿਸੇ ਹੋਰ ਤਰੀਕੇ ਨਾਲ ਛੁਟਕਾਰਾ ਹੋ ਜਾਂਦਾ। ਪੱਕਾ ਹੱਲ ਕੀ ਹੈ?
ਨਹੀਂ, ਪੱਕਾ ਹੱਲ ਤੇ ਇਹੀ ਹੈ ਜੇ ਮੌਕੇ ਤੇ ਜਿਹੜੀ ਜ਼ਿੰਮੇਵਾਰੀ ਹੈ ਉਹ ਨਿਭਾਈ ਜਾਵੇ। ਜੇ ਮੌਕੇ ਤੇ ਜ਼ਿੰਮੇਵਾਰੀ ਨਹੀਂ ਨਿਭਾਉਂਦਾ ਤੇ ਕਾਨੂੰਨਨ ਕਾਰਵਾਈ ਪੂਰੀ ਤਰੀਕੇ ਨਾਲ ਨਿਭਾ ਕੇ ਫਿਰ ਦੇਖਿਆ ਜਾਵੇ ਬਾਅਦ ਵਿੱਚ ਕੀ ਹੋ ਸਕਦਾ।
ਹੂੰ ਹੂੰ ਜਿਹੜੀ ਹੁਣ ਪੰਜਾਬ ਸਰਕਾਰ ਵੱਲੋਂ ਵੀ ਇੱਕ ਮਤਾ ਪਾਸ ਕੀਤਾ ਜਾਣਾ ਹੈਗਾ ਕਿ ਜਿਹੜੇ ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਨੇ ਉਹਨਾਂ ਵਾਸਤੇ ਇੱਕ ਕਾਨੂੰਨ ਪੱਕੇ ਤੌਰ ਤੇ ਬਣਾਉਣ ਦੀ ਗੱਲ ਕਹੀ ਜਾ ਰਹੀ, ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਕਾਨੂੰਨ ਜਦੋਂ ਆਏਗਾ ਫਿਰ ਹੀ ਉਸ ਬਾਰੇ ਮੈਂ ਕੋਈ ਰਾਏ ਦੇ ਸਕਦਾ। ਫਿਲਹਾਲ ਤਾਂ ਜਿਹੜਾ ਪਿੱਛੇ ਕਾਨੂੰਨ ਬਣਿਆ ਨਾ,
ਵੈਸੇ ਜਿਹੜਾ ਕਦਮ ਉਹਨਾਂ ਜਿਹੜਾ ਕਦਮ ਉਹਨਾਂ ਨੇ ਚੁੱਕਿਆ, ਕਿਸ ਤਰ੍ਹਾਂ ਦੇਖਦੇ ਹੋ ਉਸ ਚੀਜ਼ ਨੂੰ?
ਦੇਖੋ ਮੈਨੂੰ ਲੱਗਦਾ ਹੈ ਕਿ ਇਹ ਸਟੇਟ ਲੈਵਲ ਦਾ ਫੈਸਲਾ ਨਹੀਂ ਹੈ, ਇਹ ਪੂਰੀ ਨੈਸ਼ਨਲ ਲੈਵਲ ਦੀ ਜਿਹੜੀ ਹਾਂ ਨੈਸ਼ਨਲ ਲੈਵਲ ਦੀ ਗੱਲ ਹੈ ਤੇ ਇਹਦੇ ਤੇ ਸੰਸਦ ਹੀ ਜਿਹੜੀ ਹੈ ਕੋਈ ਕਾਨੂੰਨ ਪਾਸ ਕਰ ਸਕਦੀ ਹੈ।
ਹੂੰ ਬਿਲਕੁਲ, ਇੰਟਰਨੈਸ਼ਨਲ ਲੈਵਲ ਦਾ ਹੀ ਹੋਣਾ ਨਾ। ਹੂੰ ਹੂੰ
ਸੰਸਦ ਵਿੱਚ ਹੁਣ ਜਦੋਂ ਇਹ ਗੱਲ ਜਾਂਦੀ ਫਿਰ ਹੀ ਪਤਾ ਲੱਗੂਗਾ। ਇਹ ਤਾਂ ਇਨੀਸ਼ੀਅਲ ਲੈਵਲ ਤੇ ਡਿਸਕਸ਼ਨ ਦਾ ਪਾਰਟ ਹੈ।
ਤੇ ਇਸ ਵੇਲੇ ਗੁਰੂ ਸਾਹਿਬ ਕਿੱਥੇ ਹੈਗੇ ਨੇ?
ਮਹਾਰਾਜ ਜਿਹੜੇ ਮਹਾਰਾਜ ਜਿਹੜੇ ਨੇ ਨਜ਼ਦੀਕੀ ਗੁਰੂ ਘਰ ਦੇ ਵਿੱਚ ਉੱਥੇ ਮਹਾਰਾਜ ਦਾ ਸੁੱਖ ਆਸਣ ਕੀਤਾ।
ਉੱਥੇ ਹੀ ਆ ਜਾਂ ਤੇ ਅ, ਤੁਸੀਂ ਕੰਪਲੇਂਟ ਦੇ ਦਿੱਤੀ, ਕੀ ਕਹਿ ਰਹੇ ਨੇ ਹੁਣ ਤੱਕ ਪੁਲਿਸ ਪੁਲਿਸ ਪ੍ਰਸ਼ਾਸਨ ਵੱਲੋਂ?
ਉਹ ਕਾਰਵਾਈ ਕਰ ਰਿਹਾ, ਐਫ ਆਈ ਆਰ ਹੋ ਰਹੀ ਹੈ, ਅਸੀਂ ਉਹਦੀ ਵੇਟ ਹੀ ਕਰ ਰਹੇ ਹਾਂ।
ਠੀਕ ਹੈ, ਤੁਹਾਨੂੰ।
ਮੈਟਰ ਕੀ ਹੈ ਸਰ, ਦੱਸ ਦਿਓ, ਕਲੀਅਰ ਕਰਨਾ ਥੋੜ੍ਹਾ ਜਿਹਾ।
ਤੇ ਅੱਜ ਸਾਨੂੰ ਨਾ ਸਵੇਰੇ ਗਿਆਰਾਂ ਕੁ ਵਜੇ ਜਿਹੜੀ ਹੈਗੀ ਇਨਫੋਰਮੇਸ਼ਨ ਆਈ ਸੀਗੀ ਵੀ ਅਰਬਨ ਅਸਟੇਟ ਫੇਜ਼ ਟੂ ਦੇ ਵਿੱਚ ਇੱਕ ਬਿਆਸੀ ਨੰਬਰ ਕੋਠੀ ਹੈਗੀ ਆ, ਜਿਹੜੀ ਜਸਪਾਲ ਸਿੰਘ ਸਹਿਗਲ ਨਾਂ ਦੇ ਉੱਥੇ ਅ, ਅ, ਰਹਿ ਰਹੇ ਆ ਔਰ ਉਹਨਾਂ ਦੇ ਘਰੇ ਜਿਹੜੇ ਹੈਗੇ ਆ ਅ, ਗੁਰੂ ਗ੍ਰੰਥ ਸਾਹਿਬ ਜਿਹੜੀ ਮਹਾਰਾਜ ਦੀ ਸਵਾਰੀ ਹੈਗੀ ਹੈ, ਸੁਸ਼ੋਭਿਤ ਹੈਗੀ ਆ, ਉੱਥੇ ਕੋਈ ਬੇ/ਅ/ਦਬੀ ਹੋਈ ਹੈਗੀ ਹੈ ਜੀ ਕਰਕੇ ਉਦੋਂ ਮੌਕੇ 'ਤੇ ਪਹੁੰਚੇ ਆ। ਮੌਕੇ 'ਤੇ ਪਹੁੰਚ ਕੇ ਦੇਖਿਆ ਹੈਗਾ ਉਤਲੇ ਪਾਸੇ ਜਿੱਥੇ ਉਹਨਾਂ ਨੇ ਮਹਾਰਾਜ ਦਾ ਸਰੂਪ ਜਿਹੜੇ ਹੈਗੇ ਆ, ਜਿੱਥੇ ਇਸ ਕਮਰੇ 'ਚ ਸੁਸ਼ੋਭਿਤ ਸੀਗਾ, ਉੱਥੇ ਗਏ। ਪਲੱਸ ਉੱਥੇ ਜਿਹੜੀ ਮਰਿਆਦਾ ਸਾਹਿਬ ਜਿਹੜੇ ਹੈਗੇ ਆ, ਜਿਹੜੇ local phase urban estate phase two ਦੇ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਾਹਿਬ, ਹੋਰ ਵੀ ਸਿੱਖ ਜਥੇਬੰਦੀਆਂ ਉੱਥੇ ਆ ਗਈਆਂ ਸੀਗੀਆਂ। ਉਹਨਾਂ ਨੇ ਚੈੱਕ ਕੀਤਾ ਵੀ ਇਹ ਕੀ ਹੋਇਆ ਹੈਗਾ ਤੇ ਮਹਾਰਾਜ ਦੇ ਸਰੂਪ ਜਿਹੜੇ ਉਹ ਬਹੁਤ ਪੁਰਾਣੇ ਸੀਗੇ। ਮਹਾਰਾਜ ਦਾ ਸਰੂਪ ਪੁਰਾਣਾ ਸੀਗਾ ਕਰਕੇ ਉਹਦੇ ਵਿੱਚ ਦੇਖਿਆ ਵੀ ਦੋ ਪੰਨੇ ਜਿਹੜੇ ਸੀਗੇ ਉਹ ਜਿਵੇਂ ਹੋਏ ਹੋਏ ਸੀਗੇ। ਉਹਦੇ ਵਿੱਚ ਹੁਣ ਅਸੀਂ ਮੌਕੇ ਦੇ ਉੱਤੇ ਜਿਹੜੇ ਗਏ ਸੀਗੇ, ਮੌਕਾ ਦੇਖਿਆ, ਉੱਥੋਂ ਜੋ ਇੱਕ ਮਰਿਆਦਾ ਤਹਿਤ ਜੋ ਇੱਕ ਐਸ ਜੀ ਪੀ ਸੀ ਦੇ ਮੈਂਬਰ ਸਾਹਿਬਾਨ ਵੀ ਆ ਗਏ ਸੀਗੇ, ਪਲੱਸ ਗੁਰਦੁਆਰਾ ਸਾਹਿਬ ਜਿਹੜਾ ਲੋਕਲ ਪੈਂਦਾ ਉੱਥੇ ਉਹ ਵੀ ਆ ਗਏ ਸੀਗੇ। ਇਹ ਤਫਤੀਸ਼ ਕਰ ਰਹੇ ਆ। ਉਹਨਾਂ ਨੇ ਜਿਹੜੇ ਬਿਆਨ ਲਿਖਾਇਆ ਹੈਗਾ, ਬਿਆਨ ਲਿਖਾਉਣ ਤੋਂ ਬਾਅਦ ਪਰਚਾ ਦਰਜ ਕਰ ਰਹੇ ਆ। ਪਰਚਾ ਦਰਜ ਕਰਨ ਤੋਂ ਬਾਅਦ ਜੋ ਵੀ ਕਾਰਵਾਈ ਅੱਗੇ ਹੋਊਗੀ, ਉਹ ਅਮਲ 'ਚ ਲਿਆਂਦੀ ਜਾਵੇਗੀ।
ਸਰ, ਕੋਈ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ?
ਸੀਸੀਟੀਵੀ ਉਹਨਾਂ ਦੇ ਘਰੇ ਕੈਮਰੇ ਲੱਗੇ ਹੈਗੇ ਆ, ਡੀਵੀਆਰ ਅਸੀਂ ਲੈ ਲਿਆ, ਪਰ ਉਹ ਜੋ ਦੇਖਿਆ ਡੀਵੀਆਰ ਤੇ ਕੈਮਰੇ ਚੈੱਕ ਕੀਤੇ ਸੀਗੇ, ਉਹ ਸਾਰੇ ਕੈਮਰੇ ਬਹੁਤ ਮਹੀਨਿਆਂ ਤੋਂ ਬੰਦ ਪਏ ਨੇ।
ਸਰ, ਪੁੱਛਗਿੱਛ ਲਈ ਕਿਹਨੂੰ ਬੁਲਾਇਆ ਗਿਆ?
ਪੁੱਛਗਿੱਛ ਲਈ ਇੱਥੇ ਜਿਨ੍ਹਾਂ ਦੇ ਘਰੇ ਹੋਈ ਹੈਗੀ ਆ, ਉਹ ਸਾਡੇ ਕੋਲ ਨੇ ਮੀਆਂ ਬੀਬੀ ਦੋਏ ਜਣੇ, ਪਲੱਸ ਜਿਹੜੇ ਉਹਨਾਂ ਦੇ ਘਰੇ ਕੋਈ ਕੰਮ ਕਰਦੀ ਸੀਗੀ ਲੇਡੀ, ਉਹ ਵੀ ਅਸੀਂ ਪੁੱਛਗਿੱਛ ਲਈ ਆਈ ਹੋਈ ਆ, ਪਲੱਸ ਉਹਨਾਂ ਦੇ ਘਰੇ ਜਿਹੜੇ ਉਹਨਾਂ ਨੇ ਟੈਨੈਂਟ ਸੀਗੇ ਰੱਖੇ ਹੋਏ, ਉਹ ਵੀ ਅਸੀਂ ਜਿਹੜੇ ਹੈਗੇ ਉਹ ਵੀ ਸਾਰੇ ਬੁਲਾਏ ਹੋਏ ਆ ਇੱਥੇ, ਔਰ ਉਹਨਾਂ ਕੋਲੋਂ ਜਿਹੜੀ ਆ ਬਰੀਕੀ ਨਾਲ ਜਿਹੜੀ ਹੈਗੀ ਆ ਪੁੱਛਗਿੱਛ ਕੀਤੀ ਜਾ।